ਸ਼ਲੋਕ ਮਹੱਲਾ ਪੰਜਵਾਂ। ਲਗੜੀ ਸੁਥਾਨ ਜੋੜਨ ਹਾਰੈ ਜੋੜੀਆਂ, Nanak ਲਹਿਰੀ ਲੱਖ ਸੈ ਆਨ, ਡੁੱਬਣ ਦੇ ਨਾ ਮਾਂ ਪੀਰੀ।
ਲਗੜੀ ਸੁਥਾਨ ਜੋੜਨ ਵਾਲੇ ਜੋੜੀਆਂ, ਉਹ ਜੋੜਨ ਵਾਲੇ ਨੇ ਜੋੜੀਆਂ ਨੇ ਜਿਹੜੀਆਂ ਲੱਗੀਆਂ ਨੇ ਰਾਣੇ, ਜਿਹੜੀਆਂ ਨਾਮ ਨਾਲ ਜੁੜੀਆਂ ਨੇ ਸੁਰਤਾਂ, ਸ਼ਬਦਾਂ ਨਾਲ ਜੁੜੀਆਂ ਨੇ ਜਿਹੜੀਆਂ ਸੁਰਤਾਂ, ਸੁਰਤ ਰੂਹ, ਉਹ ਜੋੜਨ ਵਾਲਾ ਜੋੜਦਾ, ਆਪੇ ਨਹੀਂ ਜੁੜਦਾ ਕੋਈ।
ਠੀਕ ਹੈ, ਤੇ ਚਿੱਤ ਦੀ ਗੱਲ ਹੈ ਜੀ।
ਦੋਹਾਂ ਨੇ ਰਲ ਕੇ ਜੋੜੀਆਂ ਨੇ, ਜਿੱਤ ਬੰਦ ਜੋੜਨ ਹਾਰਾ ਇੱਕੋ ਹੀ ਹੋ ਗਿਆ ਹੁਣ। ਜੋੜਨ ਵਾਲੇ ਨੇ ਜੋੜੀਆਂ ਨੇ, ਨਹੀਂ ਤਾਂ ਉਹ ਉਧਰ ਨੂੰ ਖਿੱਚਦਾ ਸੀ, ਇੱਕ ਬਾਂਹ ਇੱਕ ਬਾਂਹ ਦੂਆ ਧੁੰਦਾ ਸੀ ਦੂਏ ਪਾਸੇ ਨੂੰ।
Nanak ਲਹਿਰੀ ਲੱਖ ਸੈ ਆਣ, ਡੁੱਬਣ ਦੇ ਨਾ ਮਾਂ ਪੀਰੀ।
Nanak ਲਹਿਰੀ ਲੱਖ ਲੱਖਾਂ ਹੀ ਲਹਿਰਾਂ ਚਾਹੇ ਲੋਭ ਲਹਿਰ ਚੱਲਣ, ਚੱਲਦੀਆਂ ਰਹਿਣ ਇਹਨਾਂ ਨੂੰ। ਹੁਣ ਮਾਂ ਪਿਰੀ, ਇਹਨਾਂ ਦਾ ਮਾਂ ਪਿਓ ਆ ਗਿਆ, ਮਾਂ ਪਿਓ ਨਹੀਂ ਡੁੱਬਣ ਦਿੰਦਾ ਹੁੰਦਾ ਬੱਚੇ ਨੂੰ, ਲਹਿਰਾਂ ਹੁੰਦੀਆਂ ਰਹਿਣ। Kabir ਇਸ ਗੱਲ ਨੂੰ ਹੋਰ ਤਰੀਕੇ ਨਾਲ ਕਹਿੰਦਾ, ਉਹ ਕੋਈ ਗਾਂਹ ਨਿਕਲ ਜਾਂਦਾ ਨਾ, ਸੰਤ ਗਾਂਹ ਨਿਕਲ ਜਾਂਦਾ ਤਾਂ ਦੂਜੇ ਸੰਤ ਉਹਦੀਆਂ ਲੱਤਾਂ ਖਿੱਚਦੇ ਨੇ ਮਾਇਆ ਨਾਲ ਜੋੜਨ ਵਾਸਤੇ।
ਹਾਂਜੀ
ਉਹਨੂੰ ਆ ਕੇ ਐਸੀਆਂ ਸਕੀਮਾਂ ਦੱਸਦੇ ਨੇ ਜਿਹਦੇ ਨਾਲ ਮਾਇਆ 'ਚ ਫਸ ਜਾਵੇ ਉਹ ਵੀ। ਉਹਨਾਂ ਨੂੰ ਪਤਾ ਵੀ ਨਹੀਂ ਅਸੀਂ ਡੁੱਬ ਗਏ,
ਹਾਂਜੀ
ਵੀ ਨਹੀਂ ਅਸੀਂ ਗਏ ਸਾਰੇ। ਉਹ ਕਹਿੰਦਾ Kabir ਆਈ ਮੁਝੇ ਪੈ, ਤੇਰੇ ਕੋਲ ਵੀ ਮਾਇਆ ਆਈ ਹੈ। ਮਾਇਆ ਦੀ ਸਲਾਹ ਲੈ ਕੇ ਕੋਈ ਵਿਅਕਤੀ ਆਇਆ, ਕੋਈ ਮੰਦਰ ਬਣਾ ਲੈ, ਉਹ ਆਪਣਾ ਕੋ ਵੱਖਰਾ ਸਥਾਨ ਬਣਾ ਲੈ, ਕੋਈ ਸੰਸਥਾ ਬਣਾ ਲੈ, ਨਾਲ ਬੰਦੇ ਜੋੜ ਲੈ, ਨੈਟਵਰਕ ਬਣਾ ਦੇ ਪੂਰਾ। ਪਹਿਲਾਂ ਕੱਲਾ Kabir ਹੈ ਨਾ। Kabir ਆਈ ਮੁਝੇ ਪੈ ਅਨਕ ਕਰੇ ਕਰ ਭੇਖ, ਅਨੇਕਾਂ ਭੇਖ ਦੇ ਰੂਪ ਚ ਮਾਇਆ ਆਈ, ਉਹ ਮਾਇਆ ਹੀ ਸੀ, ਉਹ ਦੁਰਮਤ ਆਈ, ਦੁਰਮਤ ਕੋ ਮਾਇਆ ਹੀ ਹੁੰਦੀ ਹੈ। ਅਨਕ ਕਰੇ ਕਰ ਭੇਖ ਹਮ ਰਾਖੇ ਗੁਰ ਆਪਣੇ, ਤੇ ਗੁਰ ਲਫ਼ਜ਼ ਵਰਤੇ ਤੇ ਮਾਂ ਪਿਓ ਵਰਤੇ, ਗੁਰਦੇਵ ਪਿਤਾ, ਮਾਤਾ ਗੁਰਦੇਵ ਪਿਤਾ ਨੂੰ।
ਹਾਂਜੀ।
ਹਮ ਰਾਖੇ ਗੁਰ ਆਪਣੇ ਉਨਕੀ ਨੋ ਆਦੇਸ਼। ਮੈਂ ਤਾਂ ਆਪਣੇ ਮਾਂ ਪਿਓ ਨੇ ਬਚਾ ਲਿਆ, ਗੁਰਦੇਵ ਨੇ ਬਚਾ ਲਿਆ, ਉਹ ਨਮਸਕਾਰ ਕੇ ਚਲਿਆ ਗਏ। ਉਹਨਾਂ ਇਨਕਾਰ ਕਰਤਾ ਵੀ ਫੇਰ ਕੀ ਹੋਊ ਭਾਈ, ਇਹਦੇ ਇਕੱਠੇ ਹੋ ਜਾਣਗੇ, ਫੇਰ ਕੀ ਹੋਊ? ਆਪ ਮਰੇ ਬਿਨਾਂ ਸੁਰਗ ਨਹੀਂ ਆਉਣਾ। ਪੈਸਿਆਂ ਨਾਲ ਇਹ ਪ੍ਰਚਾਰ ਨਹੀਂ ਹੋਇਆ ਕਰਦਾ, ਇਹ ਤਾਂ ਮਾਇਆ ਤੋਂ ਰਹਿਤ। ਸੰਸਾਰ ਛਡਾਉਣਾ ਜਿਹਦੇ ਸੰਸਾਰ ਦੇ ਲਾਲਚ ਨੂੰ ਨਾਮ ਜਪੂ, ਸੰਸਾਰ ਦੇ ਲਾਲਚ ਵਾਸਤੇ ਤੁਸੀਂ ਨਾਮ ਜਪਾ ਰਹੇ ਹੋ, ਸੰਸਾਰ ਛੱਡਣ ਵਾਸਤੇ ਨਾਮ ਜਪੀਦਾ। ਥੋੜੀ ਤਾਂ ਥਿਊਰੀ ਉਹ ਗਲਤ ਹੋ ਗਈ ਤੇ ਕੱਲੇ ਪੁੱਠੀ ਪੈ ਗਈ ਤੁਹਾਨੂੰ। ਹਾਂਜੀ,
ਸੈ ਦਾ ਭਾਵ ਕੀ ਹੈ ਜੀ? ਲੱਖ ਸੈ ਆਣ।
ਲੱਖਾਂ ਸੈਂਕੜੇ
ਠੀਕ ਹੈ। ਤੇ ਇਹ ਹੁਣ ਸੈ ਅੱਖਰ ਜਦੋਂ ਆਪਾਂ ਸੈਭੰਗ ਪੜ੍ਹਦੇ ਹਾਂ, ਫਿਰ ਇਹਦਾ ਅਰਥ ਕੀ ਬਣਦਾ ਵੀ 100 ਹਿੱਸਿਆਂ 'ਚ ਹੋ ਗਿਆ, ਉਹੀ ਸੈ ਤੋਂ ਸੈਭੰਗ ਕਰਦੇ ਹਾਂ।
ਬਿਲਕੁਲ ਨਹੀਂ ਵਿਸਾਇਆ ਹੋ ਸਵਾਇਆ ਹੋਵੇ ਪਿਆ ਚੋਦੇ ਮਿਸਪ੍ਰਿੰਟ ਕੀਤਾ ਉਹਨਾਂ ਨੇ ਕੀ ਜਗ੍ਹਾ ਸਵਾਇਆ ਲਫ਼ਜ਼ ਹੈ, ਵਾਹ ਅਰਥ ਹੈ
ਠੀਕ ਹੈ। ਹਾਂ, ਆਪਾਂ ਨੂੰ ਇੱਕ ਪੁਸਤਕ ਮਿਲੀ ਹੈ ਜੀ ਪ੍ਰਿੰਸੀਪਲ ਹਰਭਜਨ ਸਿੰਘ ਦੀ, ਉਹਨਾਂ ਨੇ ਸਵੈਭੰਗ ਲਿਖਿਆ, ਹੋਰ ਅਜੇ ਤੱਕ ਕਿਸੇ ਨੇ ਸਵੈਭੰਗ ਨਹੀਂ ਲਿਖਿਆ।
ਸਾਹਿਬਾ ਮੈਂ Guru ਗ੍ਰੰਥ ਪੜ੍ਹੇ ਨੇ, ਹੱਥ ਲਿਖਤਾਂ ਜਿਹਦੇ ਸਵਾਇਆ ਭੰਗ ਸੀਗਾ ਲਿਖਿਆ ਹੈ। ਚੱਕ ਕੇ ਲੈ ਗਏ ਉਹ ਫੌਜੀ, ਚੱਕ ਕੇ ਲੈ ਗਏ।
ਅੱਛਾ ਜੀ,
ਸਵਾਇਆ ਭੰਗ ਮੈਂ ਆਪ ਆਪਣੇ ਅੱਖਾਂ ਨਾਲ ਪੜ੍ਹਿਆ ਸਵਾਇਆ ਭੰਗ, ਮੂਲ ਹੱਥ ਗ੍ਰੰਥ ਲਿਖਤਾ
ਠੀਕ ਹੈ। ਉਹਨਾਂ ਨੇ ਆਪਣੀ ਪੁਸਤਕ 'ਚ ਲਿਖਿਆ ਹੈ ਕਿ ਸਵੈਭੰਗ ਹੈ ਅੱਖਰ।
ਬਿਲਕੁਲ ਬਿਲਕੁਲ ਸਵਾਇਆ ਭੰਗ ਹੈ। ਨਹੀਂ ਤਾਂ ਊੜਾ ਊੜਾ ਵੇ ਸੈਕੋਸਾਂ ਇਸ ਪੱਛੇ ਬਚਰੇ ਛੜਿਆ ਫਿਰ ਕਬੜ ਖਲਾਵਾ ਕਬੜ ਚੁਗਾਵਾ।
ਹਾਂਜੀ,
ਸੈ ਦਾ ਅਰਥ ਸੈਂਕੜੇ ਹੀ ਹੁੰਦਾ, ਸਵੈ ਭੰਗ।
ਠੀਕ, ਸਵੈਭੰਗ ਹੈ। ਹਾਂਜੀ। ਮਹੱਲਾ ਪੰਜਵਾਂ। ਬੰਨ ਪਿਹਾਵਲੈ ਇੱਕ ਸਾਥੀ ਲੱਧਮ, ਦੁਖ ਹਰਤਾ ਹਰਨਾਮਾ, ਬਲਬਲ ਜਾਈ ਸੰਤ ਪਿਆਰੇ, Nanak ਪੂਰਨ ਕਾਮਾ।
ਬੰਨੀ ਬੰਨੀ ਪਿਹਾਵਲਾ ਇੱਕ ਸਾਥੀ ਲੱਦਮ ਸੁਖ ਹਰਤਾ ਹਰ ਨਾਮੋ।
ਹਾਂਜੀ।
ਇਹ ਜਿਹੜੀ ਸੁਰਤ ਨੂੰ ਬੰਨਣੀ ਹੈ ਨਾ, ਸੁਰਤ ਰੋਕਣੀ ਆਪਣੀ, ਰੋਕਣੀ ਹੈ ਬੰਨ।
ਹਾਂਜੀ,
ਇਹ ਹਾਵਲਾ ਇਹ ਤਾਂ ਬੰਨਣੀ ਹੈ, ਇਹ ਭਿਅੰਕਰ ਜਗ੍ਹਾ ਨੂੰ ਜਾ ਰਹੀ ਹੈ, ਇਹ ਨਰਕ ਨੂੰ ਲੈ ਕੇ ਜਾ ਰਹੀ ਹੈ। ਸੁਰਤ ਤਾਂ ਬੰਨਣੀ ਹੈ, ਤਾਂ ਰੋਕਣੀ ਹੈ। ਇਹ ਨਰਕ ਦਾ ਰਸਤਾ ਹੈ, ਇਹ ਹਵਲਾ ਰਸਤਾ।
ਠੀਕ ਹੈ।
ਜਮਨਾ ਬੰਨ ਕੇ ਉਲਟੀ ਗੰਗਾ ਜਗਨ ਬੁਲਾਈ। ਚਿੱਕੜ ਟੁੱਟੇ ਬੰਨ ਇਹਨੂੰ ਕਹਿ ਰਹੇ, ਬੰਨਣੀ ਕੀ ਹੈ? ਬੰਨਣੀ ਆਪਣੀ ਸੋਚ ਹੈ, ਰੋਕਣੀ ਆਪਣੀ ਸੋਚ ਹੈ। ਬੰਨ ਕੇ ਹਾਵਲਾ ਇਹ ਬੰਨਣੀ ਕਿਉਂ ਹੈ? ਇਹੀ ਕਾਲ ਪਾਵੇ ਨਾਲ ਬੰਨਿਆ ਹੋਇਆ, ਇਸੇ ਕਾਲ ਨੂੰ ਪਾਵੇ ਨਾਲ ਬੰਨਿਆ ਹੋਇਆ ਕਹਿੰਦੇ ਨੇ ਰਾਵਣ। ਤੇ ਕਲਪਨਾ ਹੀ ਬੰਨੀ ਹੋਈ ਸੀ, ਕਲਪਨਾ ਪਾਵੇ ਨਾਲ ਬੰਨੀ ਹੋਈ ਸੀ। ਕਲਪਨਾ ਤੇਰੇ ਅੰਦਰ ਇੱਛਾਵਾਂ ਮਾਇਆ ਦੀ ਭਿਅੰਕਰ, ਇਹਨੂੰ ਰੋਕ ਲੈ। ਇੱਥੋਂ ਹੀ ਭੈ ਡਰ ਇੱਥੋਂ ਹੀ ਪੈਦਾ ਹੁੰਦਾ, ਇਹਨਾਂ ਦੇ ਵਿੱਚ ਭੈ ਪੈਦਾ, ਇਹਨਾਂ ਦੇ ਵਿੱਚ ਭੈ ਬੜੀ ਹੋਈ ਹੈ, ਇਹਨਾਂ 'ਚ ਭਰਮ ਬੜਿਆ ਹੋਇਆ, ਇਹਨਾਂ 'ਚ ਕਾਲ ਬੜਿਆ ਹੋਇਆ, ਸਭ ਕੁਝ ਵਿੱਚ ਹੈ ਇਹਦੇ। ਇੱਕ ਸਾਥੀ ਲੱਭਮ, ਇੱਕ ਸਾਥੀ ਨੂੰ ਲੱਭਣ ਵਾਸਤੇ ਬੰਨਣੀ ਹੈ ਇਹ। ਜਿੰਨਾ ਚਿਰ ਰੋਕਦਾ ਨਹੀਂ ਸਾਥੀ ਨੂੰ ਨਹੀਂ ਲੱਭ ਸਕਦੇ। ਇਹਨੂੰ ਰੋਕ ਲੈ, ਬੰਨ ਲਾ ਲੈ, ਦੂਜਾ ਸਾਥੀ ਲੱਭ ਲੈ। ਲੱਭਮ ਉਹ ਕੌਣ ਹੈ ਸਾਥੀ? ਲੱਧਮ ਦੁੱਖ ਹਰਤਾ ਹਰ ਨਾਮ, ਸਾਰੇ ਦੁੱਖਾਂ ਦਾ ਹੱਲ ਕਰਨ ਵਾਲਾ ਹਰ ਨਾਮ, ਉਹਨੂੰ ਲੱਭਣ ਵਾਸਤੇ ਇਹਨੂੰ ਰੋਕ ਲੈ। ਜਿੰਨਾ ਚਿਰ ਇਹਨੂੰ ਨਹੀਂ ਰੋਕਦਾ ਉਹ ਨਹੀਂ ਲੱਭਿਆ ਜਾਣਾ। ਤੂੰ ਇਹਦੇ ਪਿੱਛੇ ਪਿੱਛੇ ਤੇ ਤੇਰੇ ਪਿੱਛੇ ਪਿੱਛੇ, ਅਸੀਂ ਕਾਲ ਦੇ ਕਲਪਨਾ ਦੇ ਪਿੱਛੇ ਪਿੱਛੇ, ਕਾਲ ਸਾਡੇ ਪਿੱਛੇ ਪਿੱਛੇ। ਪੂਰੇ ਸੋਨੇ ਦਾ ਹਿਰਨਾ ਹਾਂ, ਉਹਦੇ ਪਿੱਛੇ ਕਲਪਨਾ ਜਾ ਰਹੀ ਹੈ, ਰਾਮ ਜਾ ਰਿਹਾ ਹੈ, ਸੀਤਾ ਗਈ ਪਿੱਛੋਂ, ਪਿੱਛੋਂ ਬੁੱਧੀ ਗਈ।
ਠੀਕ ਹੈ ਜੀ। ਬਨ ਪਿਹਾਵਲੈ ਇੱਕ ਸਾਥੀ ਲੱਧਮ ਦੁਖ ਹਰਤਾ ਹਰਨਾਮਾ।
ਸਾਥੀ ਕੌਣ? ਚਿੱਤੇ ਹੈ ਸਾਥੀ, ਹੋ ਸਾਥੀ ਕੌਣ?
ਠੀਕ ਹੈ ਜੀ।
ਤੋ ਕਰਤਾ ਹਰ ਨਾਮ, ਹਰ ਨਾਮ ਹੀ ਉਹਨੂੰ ਕਹਿਤਾ, ਨਾਮ ਉਹ ਤੋਂ ਹੀ ਮਿਲਣਾ, ਨਾਮ ਹੀ ਅਸਲ ਚ ਉਹ ਸੱਚ ਨੂੰ ਕਹਿੰਦਾ ਨਾਮ ਸੱਤ ਸਰੂਪ ਹੈ ਉਹ। ਤੋ ਕਰਤਾ ਹਰ ਨਾਮ ਜੀ।
ਬਲ ਬਲ ਜਾਈ ਸੰਤ ਪਿਆਰੇ Nanak ਪੂਰਨ ਕੰਮ।
ਬਲਿਹਾਰੀ ਜਾਈ ਉਹਨਾਂ ਸੰਤਾਂ ਤੇ ਜਿਹੜੇ ਇਹ ਕੰਮ ਤੇਰਾ ਪੂਰਾ ਸਿਰੇ ਚੜਵਾ ਦੇਣ ਮਦਦ ਦੇ ਕੇ, ਜਿਹੜੇ ਇਸ ਕੰਮ ਦੇ ਵਿੱਚ ਤੇਰੀ ਮਦਦ ਕਰਕੇ ਤੇਰਾ ਕੰਮ ਸਿਰੇ ਚਾੜ ਦੇਣ, ਨਾਮ ਤੇ ਤੈਨੂੰ ਪਹੁੰਚਾ ਦੇਣ, ਉਹਨਾਂ ਸੰਤਾਂ ਤੇ ਬਲਿਹਾਰੇ ਜਾਈ ਜਿਨ੍ਹਾਂ ਨੇ ਆਪਣਾ ਕਰ ਲਿਆ ਤੇਰਾ ਸਬਰ ਕਰਵਾ ਦੇਣਗੇ, ਤੇਰੀ ਮਦਦ ਕਰ ਦੇਣਗੇ।
ਠੀਕ ਹੈ ਜੀ। ਠੀਕ ਹੈ ਜੀ। ਪੌੜੀ। ਪਾਈਅਨ ਸਭ ਨਿਧਾਨ ਤੇਰੇ ਰੰਗ ਰਤਿਆਂ, ਨਾ ਹੋਵੀ ਪਛੋਤਾਉ ਤੁਧ ਨੂੰ ਜਪਤਿਆਂ।
ਪਾਈਆਂ ਸਭ ਨਿਧਾਨ ਤੇਰੇ ਰੰਗ ਰਤਿਆਂ, ਸਾਰੇ ਖਜ਼ਾਨੇ ਪ੍ਰਾਪਤ ਕਰ ਲਈਦੇ ਨੇ, ਸਾਰੇ ਖਜ਼ਾਨੇ ਬਾਹਰ ਲੈ ਨਹੀਂ। ਮਾਇਆ ਦੇ ਤਾਂ ਨੇੜੇ ਨਹੀਂ ਜਾਣਾ, ਮਾਇਆ ਖਾਤਰ ਦਾ ਗਿਆ ਹੱਥ ਨਾ ਲਾਈ ਕੁਸੁੰਬੜੇ ਜਲ ਜਾਸੀ ਢੋਲਾ। ਇਹਦੇ ਹੱਥ ਬਾਹਰ ਨਹੀਂ ਕਰ ਸਕਦੇ, ਨਾਮ ਤਾਂ ਸਾਡੇ ਕੋਲ ਪਿਆ ਇਹਦੇ ਖਾਤਰ। ਹੱਥ ਨਾ ਲਾਈ ਕੁਸੁੰਬੜੇ ਜਲ ਜਾਸੀ ਢੋਲਾ, ਮਾਇਆ ਨੂੰ ਨਾ ਹੱਥ ਲਾ ਦੀ ਫੇਰ ਜਲ ਜੂਗਾ, ਕਾਲਾ ਹੋ ਜੂਗਾ। ਬਹੁਤ ਦੇਰ ਚ ਸੂਤ ਹੋਇਆ ਹੈ ਮਨ ਕਾਲੇ ਤੇ।
ਠੀਕ ਹੈ ਜੀ।
ਪਾਈਆਂ ਸਭ ਨਿਧਾਨ ਤੇਰੇ ਰੰਗ ਰਤੇ, ਜੇ ਤੇਰੇ ਰੰਗ ਦੇ ਵਿੱਚ ਰੰਗੇ ਜਾਈ, ਜੇ ਸੱਚ ਦੇ ਰੰਗ ਤੇ ਚੜ ਜਾਏ, ਸਾਰੇ ਹੀ ਗਿਆਨ ਦੁਨੀਆ ਭਰ ਦੇ ਗਿਆਨ ਦੇ ਵਿੱਚੇ ਆ ਜਾਂਦੇ। ਆਤਮ ਗਿਆਨ ਮਿਲ ਜਵੇ ਤਾਂ ਦੁਨੀਆ ਦੇ ਸਾਰੇ ਗਿਆਨ ਦੇ ਵਿੱਚੇ ਆ ਜਾਂਦੇ। ਕਿਉਂ? ਨਾਮ ਨੇ ਤਾਂ ਸਾਰੀ ਸ੍ਰਿਸ਼ਟੀ ਸਾਜੀ ਹੈ, ਨਾਮ ਨਾਲੇ ਸਾਡਾ ਸੰਪਰਕ ਹੋ ਗਿਆ। ਜਾਂ ਗੰਗਾ ਜੇ ਜਾ ਵੜਿਆ ਤੇ ਸਾਰੀਆਂ ਨਦੀਆਂ ਵਿੱਚੇ ਹੀ ਨੇ। ਹਾਂਜੀ,
ਨਾ ਹੋਵੀ ਪਛੋਤਾਉ ਤੁਧ ਨੂੰ ਜਪਤਿਆਂ।
ਕੋਈ ਅੱਜ ਤੱਕ ਪਛਤਾਇਆ ਨਹੀਂ ਹੈ। ਤੁਧ ਨੂੰ ਜਪਿਆ, ਜਿਹਨੇ ਤੈਨੂੰ ਜਪਿਆ ਨਾ, ਸੱਚ ਨੂੰ ਜਿਹਨੇ ਜਾਣਿਆ ਜਪਿਆ, ਉਹ ਨਹੀਂ ਪਛਤਾਇਆ।
ਹਾਂ,
ਇਹਦਾ ਮਤਲਬ ਹੈ ਜਪਣ ਵਾਲੇ ਪਛਤਾਉਂਦੇ ਬਹੁਤ ਨੇ। ਜਿਹੜੇ ਰਾਮ ਨੂੰ ਨਹੀਂ ਜਾਣਿਆ ਜਿਨ੍ਹਾਂ ਨੇ, ਉਹ ਸਾਰੇ ਪਛਤਾਏ ਨੇ। ਮਰ ਮਰ ਗਏ ਜਿਨ ਰਾਮ ਨਾ ਜਾਣਿਆ। Kabir ਕਹਿੰਦਾ ਅਬ ਕੈਸੇ ਮਰੂੰ, ਮਰਨ ਮਨ ਮਾਨਿਆ। ਜਵਾਬ ਆਇਆ ਸੱਚਖੰਡ ਤੋਂ, ਮਰ ਮਰ ਗਏ ਜਿਨ ਰਾਮ ਨਾ ਜਾਣਿਆ। ਜਿਹਨੇ ਰਾਮ ਨਹੀਂ ਜਪਿਆ ਸਾਰੇ ਮਰ ਗਏ। ਉਹ ਰਾਮ ਕਿੱਥੇ ਹੈ? ਰਾਮ ਅੰਦਰ ਹੈ। ਉਹ ਤੂੰ ਹੀ ਤਾਂ ਰਾਮ। ਰਾਮ ਕੀ ਅਣਸ ਹੈ, ਜੇ ਰਾਮ ਨਹੀਂ ਹੈ, ਰਾਮ ਕੀ ਅਣਸ ਹੈ।
ਜਿਵੇਂ ਸੂਰਜ ਦੀ ਅੰਸ਼ ਧੁੱਪ ਹੈ, ਤੂੰ ਰਾਮ ਦੀ ਅੰਸ਼ ਐਵੇਂ ਹੀ ਹੈ। ਰਾਮ ਦਾ ਹੀ ਰੂਪ ਹੈ ਤੂੰ, ਰਾਮ ਦਾ ਪ੍ਰਕਾਸ਼ ਹੈ ਤੂੰ, ਰਾਮ ਦਾ ਪ੍ਰਤਾਪ ਹੈ ਤੂੰ। ਆਪਣੇ ਆਪ ਨੂੰ ਨਹੀਂ ਜਾਣਿਆ, ਉਹ ਮਰ ਮਰ ਗਏ। ਉਹ ਪਛਤਾਏ ਜਪ ਕੇ ਜਾਪ ਜਪੇ, ਮਾਲਾ ਫੇਰੀ ਸਾਰੀ ਉਮਰ, ਪਿੱਛੋਂ ਪਛਤਾਏ ਕੱਖ ਨਹੀਂ ਮਿਲਿਆ।
ਪਹੁੰਚ ਨਾ ਸਕੈ ਕੋਈ ਤੇਰੀ ਟੇਕ ਜਨ, ਗੁਰ ਪੂਰੇ ਵਾਹ ਵਾਹ ਸੁਖ ਲਹਾਂ ਚਿਤਾਰ ਮਨ।
ਤੇ ਤੇਰੇ ਜਨ ਆਸਰਾ ਟਿਕਿਆ ਜਾ ਕੇ, ਜਿੱਥੇ ਜਾ ਕੇ ਤੇਰਾ ਜਨ ਟਿਕਿਆ, ਜਿੱਥੇ Nanak ਨੇ ਘਰ ਬੱਧਾ ਨਾ ਜਾ ਕੇ, Nanak ਬੱਧਾ ਘਰ ਤਾਂ ਜਿੱਥੇ ਬਿਰਤ ਨ ਜਨਮ ਜਰਾ। ਇੱਥੇ ਨਹੀਂ ਕੋਈ ਪਹੁੰਚ ਸਕਦਾ, ਅੱਜ ਤੱਕ ਕੋਈ ਨਹੀਂ ਪਹੁੰਚਿਆ। ਪਹੁੰਚਿਆ ਉਹ ਆ ਜਿਹਨੇ Gurmat ਦਾ ਸਹਾਰਾ ਲਿਆ, Gurmat ਮਾਰਗ ਧਾਰਨ ਕੀਤਾ, ਸਿੱਖਿਆ ਲਈ ਹੈ। ਆਪਣੇ ਆਪ ਕੋਈ ਨਹੀਂ ਪਹੁੰਚਿਆ।
ਠੀਕ ਹੈ ਜੀ।
ਗੁਰ ਬਿਨ ਗਿਆਨ ਨਾ ਹੋਏ ਵਾਲੀ ਗੱਲ ਹੈ।
ਹਾਂ,
ਗੁਰ ਤੇ ਬਿਨਾਂ ਗਿਆਨ ਨਹੀਂ, ਉੱਥੇ ਨਹੀਂ ਪਹੁੰਚ ਸਕਿਆ, ਜਗ੍ਹਾ ਦਾ ਗਿਆਨ ਨਹੀਂ ਪਹੁੰਚੂਗਾ। ਹਾਂਜੀ,
ਤਾਂ ਹੀ ਕਿਹਾ ਹੈ ਜੀ, ਗੁਰ ਪੂਰੇ ਵਾਹ ਵਾਹ ਸੁਖ ਲਹਾਂ ਚਿਤਾਰ ਮਨ।
ਮਨ ਜਦ ਜਾਗਰਤ ਅਵਸਥਾ ਵਿੱਚ ਆ ਗਿਆ, ਚੇਤਨ ਹੋ ਗਿਆ, ਚਿਤਾਰ ਦਾ ਮਤਲਬ ਚੇਤਨ ਹੋ ਗਿਆ, ਜਾਗਿਆ। ਜਦ ਸੁਪਨਾ ਟੁੱਟ ਗਿਆ, ਜੇ ਮਨ ਜਾਗਿਆ ਤਾਂ ਸੁਪਨਾ ਵੀ ਟੁੱਟ ਗਿਆ। ਸੰਸਾਰ ਝੂਠਾ, ਸੰਸਾਰ ਸੁਪਨਾ ਰਹਿ ਗਿਆ। ਸੁੱਖ ਜਦ ਹੋਇਆ ਜਦ ਮਨ ਚੇਤੇ ਹੈ, ਚੇਤੇ ਹੈ ਮਤਲਬ ਹੈ ਜਾਗਿਆ, ਚੇਤਨ ਅਵਸਥਾ ਵਿੱਚ ਆਇਆ। ਮਨ ਤਾਂ ਜੜ ਹੈ, ਸੁੱਤਾ ਪਿਆ ਜੜ ਹੈ। ਜੇ ਚਿਤਾਰਿਆ ਗਿਆ, ਚੇਤਨ ਹੋ ਗਿਆ, ਫਿਰ ਇਹਨੂੰ ਸਾਰੇ ਜਨਮ ਦਾ ਚੇਤਾ ਹੋ ਗਿਆ। ਚੇਤਾਰ ਮਨ ਜਦ ਚੇਤਨ ਹੁੰਦਾ ਮਨ ਚਿਤਾਰਦਾ ਨੂੰ, ਉਹ ਸਾਰਾ ਪਿਛਲੀ ਕਹਾਣੀ ਰਾਜਾ ਰਾਮ ਦੀ ਕਹਾਣੀ ਸਾਰੀ ਜਾਣ ਲੈਂਦਾ।
ਠੀਕ ਹੈ।
ਫਿਰ ਸੁੱਖ ਲਹੋ ਚਿਤਾਰ ਮਨ, ਸੁੱਖ ਤਾਂ ਹੈ ਜਦ ਮਨ ਜਾਗ ਪਵੇ।
ਗੁਰ ਪੈ ਸਿਫਤ ਭੰਡਾਰ ਕਰਮੀ ਪਾਈਐ।
ਗੁਰ ਪੈ ਸਿਫਤ ਭੰਡਾਰ ਕਰਮੀ ਪਾਈ ਹੈ। ਗੁਰ ਪੈ ਕੀ ਹੈ? ਗੁਰ ਦੇ ਕੋਲ ਹੈ ਕੀ? ਸਿਫਤ ਦਾ ਭੰਡਾਰ ਹੈ, ਔਰ ਕੁਝ ਨਹੀਂ। ਆ ਸਿਫਤ ਸਲਾਹ ਹੈ ਜਿਹੜੀ Gurbani ਹੈ, ਇਹੀ ਹੈ ਗੁਰ ਕੋਲ, ਹੋਰ ਕੁਝ ਨਹੀਂ। Nanak ਕੇ ਘਰ ਕੇਵਲ ਨਾਮ, ਬਸ ਇਹ ਸਿਫਤ ਸਲਾਹ ਹੀ ਹੈ। ਸਿਫਤ ਸਲਾਹ ਦਾ ਜਿਹੜਾ ਭੰਡਾਰ ਹੈ ਇਹ ਗੁਰ ਕੋਲ ਹੁੰਦਾ ਹੈ। ਭੰਡਾਰ ਕਰਮੀ ਪਾਈ ਹੈ, ਕੋਈ ਕਰਮ ਆਪ ਆਉਂਦਾ, ਚੰਗੇ ਕਰਮ ਕਰਕੇ ਹੀ ਪ੍ਰਾਪਤ। ਪਿੱਛੇ ਤੇ ਚੰਗੇ ਕਰਮ, ਸੋਚ ਚੰਗੀ ਹੋਵੇ, ਕਰਮ ਦਾ ਮਤਲਬ ਸੋਚ ਹੈ ਸਾਡੀ, ਚੰਗੀ ਸੋਚ ਲਈ ਆਇਆ ਹੋਵੇ, ਪਿੱਛੇ ਚੰਗੀ ਸੋਚ ਨਾਲ ਜੁੜਿਆ ਆਇਆ ਹੋਵੇ।
ਠੀਕ ਹੈ ਜੀ। ਸਤਿਗੁਰ ਨਦਰ ਨਿਹਾਲ ਬਹੁੜ ਨਾ ਧਾਈਐ।
ਸਤਿਗੁਰ ਨਜ਼ਰ ਨਿਹਾਲ, ਸਤਿਗੁਰ ਦੀ ਜਿਹੜੀ ਨਜ਼ਰ ਹੈ, ਕਿਰਪਾ ਹੋ ਜਵੇ, ਉਹ ਕਰ ਦਵੇ ਨਿਹਾਲ। ਨਿਹਾਲ ਹੁੰਦਾ ਵਿਗਾਸ ਹੋ ਜਾਣਾ। ਨਿਹਾਲ ਐਨੀ ਖੁਸ਼ੀ ਹੈ ਜਿਹਦੇ ਉੱਪਰ ਕੋਈ ਖੁਸ਼ੀ ਹੁੰਦੀ ਹੋਈ ਨਹੀਂ। ਨਿਹਾਲ ਇੱਕ ਅਵਸਥਾ, ਖੁਸ਼ੀ ਦੀ ਅਵਸਥਾ ਹੈ, ਉਦੋਂ ਉੱਪਰ ਕੁਝ ਐਸੀ ਚੀਜ਼ ਵਸਤੂ ਨਹੀਂ ਰਹਿ ਜਾਂਦੀ ਮਿਲਣ ਵਾਲੀ ਜਿਹਦੇ ਨਾਲ ਹੋਰ ਖੁਸ਼ੀ ਹੋਵੇ। ਨਿਹਾਲ
ਠੀਕ ਹੈ ਜੀ।
ਉਹ ਕੀ ਹੈ? ਅਵਿਨਾਸ਼ੀ ਰਾਜ ਮਿਲ ਗਿਆ, ਹੋਰ ਕੀ ਮਿਲ ਜਵੇ? ਅਵਿਨਾਸ਼ੀ ਰਾਜ ਮਿਲ ਗਿਆ। ਸਤਿਗੁਰ ਨਜ਼ਰ ਨਿਹਾਲ ਕੌਣ ਨਾ ਧਾਈਐ, ਫਿਰ ਦੁਬਾਰਾ ਕਿਉਂ ਜਨਮ ਲਊਗਾ?
ਬਹੁਤ
ਕੁਝ ਜ਼ਰੂਰ ਨਹੀਂ ਫਿਰ।
ਰੱਖੇ ਆਪ ਦਿਆਲ ਕਰ ਦਾਸਾਂ ਆਪਣੇ, ਹਰ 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 ਨਾਮ ਜੀਵਾਂ ਸੁਣ ਸੁਣੇ।
ਰੱਖੇ ਆਪ ਦਿਆਲ, ਦਿਆਲ ਆਪ ਰੱਖਿਆ ਕਰਦਾ, ਆਪ ਰੱਖਦਾ, ਬਾਂਹ ਫੜ ਕੇ ਰੱਖਦਾ। ਮਨ ਦੀ ਬੰਦਾ ਕੀ ਪਤਾ ਕਿਹੜੇ ਵੇਲੇ ਕਿੱਧਰ ਨੂੰ ਹੋ ਜੇ। ਰੱਖੇ ਆਪ ਦਿਆਲ ਕਰ ਦਾਸਾਂ ਆਪਣੇ, ਕੇ ਕਰੀ ਦਾਸਾਂ ਆਪਣੇ, ਆਪਣੇ ਦਾਸ ਬਣਾ ਕੇ ਰੱਖਦਾ। ਦਾਸ ਹੁਕਮ ਤੇ ਬਿਨਾਂ ਇੱਧਰ ਉੱਧਰ ਝਾਕ ਵੀ ਨਹੀਂ ਸਕਦਾ। ਜਿਹੜਾ ਦਾਸ ਹੁੰਦਾ ਨਾ, ਮਾਲਕ ਦੀ ਆਗਿਆ ਬਿਨਾਂ ਇੱਧਰ ਉੱਧਰ ਝਾਕ ਵੀ ਨਹੀਂ ਸਕਦਾ, ਸੋਚ ਵੀ ਨਹੀਂ ਸਕਦਾ ਆਪਣੇ ਮਾਲਕ ਤੋਂ ਖਿਲਾਫ।
ਹਾਂਜੀ।
ਉਹ ਦਾਸ ਹੁੰਦਾ ਤਾਂ ਉਹ ਰੱਖਿਆ ਕਰਦਾ, ਰੱਖਿਆ ਹੀ ਤਾਂ ਹੋ ਸਕਦੀ ਹੈ।
ਹਰ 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 ਨਾਮ ਜੀਵਾਂ ਸੁਣੀ ਸੁਣੇ।
ਹਰ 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 ਨਾਮ ਜੀਵਨ ਸੁਣੀ ਸੁਣੇ। ਹਰ ਹਰ ਦਾ ਜਿਹੜਾ ਨਾਮ ਹੈ, ਜਿੰਨਾ ਚਿਰ ਸੁਣਦਾ ਰਹੂਗਾ ਹੁਣ ਜੀਵਨ ਚੱਲਦਾ ਰਹੂਗਾ, ਬਣ ਨਹੀਂ ਸਕਦਾ। ਸੁਣੀ ਸੁਣੇ, ਸੁਣ ਲਵੇ ਜਿਹੜਾ ਨਾਮ, ਉਹ ਜੀਵਨ ਉਹ ਮਰਿਆ ਹੋਇਆ ਜਿਉਂਦਾ ਹੋ ਜਾਂਦਾ। ਪਹਿਲਾਂ ਮਰਿਆ ਹੁੰਦਾ, ਮਰਿਆ ਕਦ ਹੁੰਦਾ? ਸੰਤੋਖੀ ਹੁੰਦਾ। ਸਤ ਸੰਤੋਖ ਦੀ ਅਵਸਥਾ ਮੌਤ ਦੀ ਅਵਸਥਾ, ਮੁਕਤੀ ਦੀ ਅਵਸਥਾ ਮੌਤ ਦੀ ਅਵਸਥਾ। ਇਸ ਕਰਕੇ ਮੁਕਤ ਬੱਪਰੀ ਵੀ ਗਿਆਨੀ ਤਿਆਗਣ, ਇਹਨੂੰ ਤਿਆਗਣ ਨੂੰ ਕਿਹਾ ਮੌਤ ਹੈ ਮੁਕਤੀ, ਨਾਮ ਉਹ ਤੋਂ ਗਾਂਹ ਦੀ ਅਵਸਥਾ।
ਠੀਕ ਹੈ ਜੀ।
ਹਾਂਜੀ
ਅੱਛਾ ਜੀ, ਜੀਵਾਂ ਸੁਣੀ ਸੁਣੇ ਤੋਂ ਭਾਵ ਹੈਗਾ Nanak ਨਾਮ ਮਿਲੇ ਤਾਂ ਜੀਵਾਂ ਹੈ ਜੀ।
ਹਾਂਜੀ, ਹਾਂ, ਨਾਮ ਮਿਲਤਾ ਜੀ।
ਠੀਕ ਹੈ ਜੀ।